ਹਾਂਜੀ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਵੇਂ NPK 0 52 34, NPK 12 61, 52 34, 13 0 45 ਦੇ ਨਾਲ ਆਪਾਂ ਕਿਹੜਾ ਤੱਤ, ਜਿਵੇਂ ਆਪਾਂ ਮੈਗਨੀਜ਼, ਸਾਗਰਿਕਾ, ਮੈਗਨੀਸ਼ੀਅਮ, ਚਿਲੇਟਡ ਜ਼ਿੰਕ ਜਾਂ 33% ਜਾਂ ਆਪਣੀ ਹਿਊਮਿਕ ਐਸਿਡ ਹੋ ਗਿਆ, ਜਾਂ ਆਪਾਂ ਨੂੰ ਕਿਹੜੇ ਤੱਤ ਦੇ ਨਾਲ ਆਪਾਂ ਕਿਹੜਾ ਤੱਤ ਮਿਕਸ ਕਰਕੇ ਸਪਰੇਅ ਕਰ ਸਕਦੇ ਹਾਂ, ਜਿਵੇਂ ਜ਼ਿੰਕ ਬੋਰਨ ਤੱਤ ਹੋ ਗਿਆ, ਜਿਵੇਂ ਮੈਗਨੀਸ਼ੀਅਮ ਸਾਗਰਿਕਾ ਹੋ ਗਿਆ, ਵੀ ਆਪਾਂ ਕਿਹੜੇ ਤੱਤ ਦੀ ਮਿਕਸਿੰਗ ਆਪਾਂ ਕਿਹੜੇ ਤੱਤ ਦੇ ਨਾਲ ਮਿਕਸ ਕਰਕੇ ਆਪਾਂ ਸਪਰੇਅ ਕਰ ਸਕਦੇ ਹਾਂ, ਕਿਉਂਕਿ ਇਹ ਆਪਣੇ ਹਰ ਇੱਕ ਕਿਸਾਨ ਵੀਰ ਨੂੰ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ। ਜਿਵੇਂ ਆਪਾਂ ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਵੀ ਅਪਲੋਡ ਕੀਤੀ ਸੀ, ਜਿਹਦੇ ਵਿੱਚ ਆਪਣੇ ਕਿਸਾਨ ਵੀਰ ਤੋਂ ਗਲਤੀ ਦੇ ਨਾਲ ਜਿਹੜਾ ਗਲਤ ਮਿਕਸਿੰਗ ਹੋ ਗਈ ਸੀ ਤੇ ਜਿਹੜਾ ਉਸ ਨੂੰ ਫਿਰ 4 ਕਿੱਲਿਆਂ ਦੀ ਜਿਹੜਾ ਦਵਾਈ ਦਾ ਘੋਲ ਬਣਿਆ ਬਣਾਇਆ ਡੋਲ੍ਹਣਾ ਪੈ ਗਿਆ ਸੀ। ਤੇ ਅੱਜ ਆਪਾਂ ਸ਼ੁਰੂ ਕਰਦੇ ਹਾਂ ਜੀ, ਕਿਹੜੇ ਤੱਤ ਦੀ ਆਪਾਂ ਕਿਹੜੇ ਤੱਤ ਨਾਲ ਮਿਕਸ ਆਪਾਂ ਕਰ ਸਕਦੇ ਹਾਂ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਤੇ ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਜੀ DAP plus urea ਦਾ ਘੋਲ ਜਿਹੜੇ ਆਪਣੇ ਕਿਸਾਨ ਵੀਰ ਕਰਦੇ ਨੇ। ਇਹਦੇ ਨਾਲ ਆਪਾਂ ਚਿਲੇਟਡ ਜ਼ਿੰਕ ਦਾ ਆਪਾਂ ਘੋਲ ਐਡ ਕਰ ਸਕਦੇ ਹਾਂ, ਜਿਹੜੀ 12% ਵਾਲੀ ਹੁੰਦੀ ਹੈ। 21% ਤੇ ਜਿਹੜੀ 33% ਵਾਲੀ ਆਪਾਂ ਘੋਲ ਐਡ ਨਹੀਂ ਕਰ ਸਕਦੇ। ਤੇ ਜੇਕਰ ਆਪਾਂ 0 52 34 ਪਲੱਸ ਬੋਰਨ ਨੂੰ ਆਪਾਂ ਇਕੱਠੀ ਕਰਕੇ ਸਪਰੇਅ ਮਿਕਸ ਕਰਕੇ ਕਰ ਸਕਦੇ ਹਾਂ। ਇਹਦੇ ਵਿੱਚ ਆਪਾਂ ਨੈਨੋ ਯੂਰੀਆ ਦਾ ਵੀ ਆਪਾਂ ਪ੍ਰਯੋਗ ਕਰ ਸਕਦੇ ਹਾਂ, ਉਹ ਵੀ ਇਹਦੇ ਵਿੱਚ ਕੋਈ ਘੋਲ ਫਟਦਾ ਨਹੀਂ, ਕੋਈ ਰਿਐਕਸ਼ਨ ਨਹੀਂ ਕਰਦਾ। ਤੇ ਅੱਗੇ ਕਿਸਾਨ ਵੀਰ, ਆਪਾਂ ਜਿਵੇਂ DAP plus urea ਦੇ ਘੋਲ ਦੇ ਨਾਲ ਆਪਾਂ ਬੋਰਨ ਤੱਤ ਦੀ ਆਪਾਂ ਸਪਰੇਅ ਕਰ ਸਕਦੇ ਹਾਂ। DAP plus potash plus boron ਤੱਤ, ਇਹਦੀ ਆਪਾਂ ਸਪਰੇਅ ਨਹੀਂ ਕਰ ਸਕਦੇ, ਇਹ ਦਾ ਘੋਲ ਦਾ ਫਟ ਜਾਂਦਾ, ਆਪਣਾ ਰਿਐਕਸ਼ਨ ਹੁੰਦੀ ਹੈ। ਤੇ ਜਿਵੇਂ ਆਪਣੀ manganese sulphate, potash, zinc sulphate plus boron, ਇਹਨਾਂ ਦਾ ਵੀ ਆਪਾਂ ਜਿਹੜਾ ਘੋਲ ਬਣਾ ਕੇ ਆਪਾਂ ਇਕੱਠੀ ਸਪਰੇਅ ਨਹੀਂ ਕਰ ਸਕਦੇ। ਤੇ 0.34 ਦੇ ਨਾਲ ਬੋਰਨ ਦੀ ਸਪਰੇਅ ਕਰ ਸਕਦੇ ਹਾਂ ਤੇ 0.34 ਦੇ ਨਾਲ ਆਪਾਂ ਮੈਗਨੀਸ਼ੀਅਮ ਦੀ ਸਲਫੇਟ ਆਪਾਂ ਸਪਰੇਅ ਨਹੀਂ ਕਰ ਸਕਦੇ। 0.34 ਦੇ ਨਾਲ ਆਪਾਂ ਫੈਰਸ ਸਲਫੇਟ ਦੀ ਆਪਾਂ ਸਪਰੇਅ ਨਹੀਂ ਕਰ ਸਕਦੇ। ਇਹਦੇ ਨਾਲ ਆਪਾਂ ਸਾਗਰਿਕਾ ਐਡ ਕਰ ਸਕਦੇ ਹਾਂ। ਸਾਗਰਿਕਾ ਦਾ ਆਪਣਾ ਜਿਹੜਾ ਘੋਲ ਆਪਾਂ ਵੱਖ-ਵੱਖ ਬਣਾ ਕੇ ਆਪਾਂ ਸਪਰੇਅ ਕਰ ਸਕਦੇ ਹਾਂ। ਜਿਵੇਂ ਕਈ ਆਪਣੇ ਕਿਸਾਨ ਵੀਰ 0.34 ਦੇ ਨਾਲ ਜਿਹੜੇ ਮਾਈਕਰੋ ਨਿਊਟ੍ਰੀਐਂਟਸ ਜਿਹੜੇ ਆਉਂਦੇ ਨੇ, ਉਹ ਵੀ ਆਪਾਂ ਇਹਦੇ ਨਾਲ ਸਪਰੇਅ ਨਹੀਂ ਕਰ ਸਕਦੇ। ਇਸ ਤੋਂ ਇਲਾਵਾ ਜਿਵੇਂ ਬੋਰਨ ਦੀ ਸਪਰੇਅ ਕਰ ਸਕਦੇ ਹਾਂ, ਸਾਗਰਿਕਾ ਦੀ ਕਰ ਸਕਦੇ ਹਾਂ, ਜ਼ਿੰਕ 33% ਦੀ ਆਪਾਂ 0.34 ਨਾਲ ਆਪਾਂ ਸਪਰੇਅ ਨਹੀਂ ਕਰ ਸਕਦੇ। ਅੱਗੇ ਆਉਂਦਾ ਜੀ 13-0-45। ਕਿਸਾਨ ਵੀਰੋ, 13-0-45 ਜਿਹੜਾ ਕਿ ਇਹਦੇ ਨਾਲ ਆਪਾਂ ਬੋਰਨ ਦੀ ਵੀ ਸਪਰੇਅ ਕਰ ਸਕਦੇ ਹਾਂ, ਸਾਗਰਿਕਾ ਵੀ, ਮੈਗਨੀਜ਼ ਵੀ, ਚਿਲੇਟਡ ਜ਼ਿੰਕ ਵੀ, ਇਹਨਾਂ ਦੀ ਆਪਾਂ ਸਪਰੇਅ ਕਰ ਸਕਦੇ ਹਾਂ। 13-0-45 ਚਿਲੇਟਡ ਜ਼ਿੰਕ ਤੇ ਮੈਗਨੀਜ਼ ਦੀ ਸਲਫੇਟ ਇਕੱਠੀ ਆਪਾਂ ਕਰ ਸਕਦੇ ਹਾਂ, ਯਾਨੀ ਕਿ chelated zinc 12% plus manganese sulphate, ਇਹਦੀ ਆਪਾਂ ਇਕੱਠੀ ਸਪਰੇਅ ਕਰ ਸਕਦੇ ਹਾਂ। ਤੇ ਜਿਹੜਾ ਆਪਣਾ 12 61 NPK ਆਉਂਦਾ, ਇਹਦੇ ਨਾਲ ਆਪਾਂ ਚਿਲੇਟਡ ਜ਼ਿੰਕ ਦੀ ਸਪਰੇਅ ਕਰ ਸਕਦੇ ਹਾਂ। ਜਿਹੜਾ ਆਪਾਂ ਜ਼ਿੰਕ 33% ਪਲੱਸ ਬੋਰਨ ਦੀ ਆਪਾਂ ਇਕੱਠੀ ਸਪਰੇਅ ਨਹੀਂ ਕਰ ਸਕਦੇ, ਇਹਨੂੰ ਆਪਾਂ ਐਡ ਨਹੀਂ ਕਰ ਸਕਦੇ। ਅੱਗੇ ਆਉਂਦਾ ਜੀ ਆਪਣਾ NPK 12 61 plus humic acid plus chelated zinc, ਕਈ ਕਿਸਾਨ ਵੀਰ ਆਪਣੇ ਕਰਦੇ ਨੇ, ਇਹਨਾਂ ਦਾ ਆਪਾਂ ਘੋਲ ਵੱਖ-ਵੱਖ ਬਣਾ ਕੇ ਆਪਾਂ ਸਪਰੇਅ ਕਰ ਸਕਦੇ ਹਾਂ। ਤੇ ਅੱਗੇ ਆਉਂਦਾ ਜੀ ਆਪਣਾ NPK 19 19 19, ਇਹਦੇ ਨਾਲ ਆਪਾਂ ਹਿਊਮਿਕ ਐਸਿਡ ਦੀ ਸਪਰੇਅ ਕਰ ਸਕਦੇ ਹਾਂ ਘੋਲ ਅਲੱਗ-ਅਲੱਗ ਬਣਾ ਕੇ।
ਚਲੇਟਡ ਜ਼ਿੰਕ ਦੀ ਆਪਾਂ ਸਪਰੇਅ ਕਰ ਸਕਦੇ ਹਾਂ। ਚਲੇ ਆਪਣੀ ਜ਼ਿੰਕ 33% ਦੀ ਆਪਾਂ ਜਾਂ 21% ਦੀ NPK 19 19 ਦੇ ਨਾਲ ਆਪਾਂ ਸਪਰੇਅ ਨਹੀਂ ਕਰ ਸਕਦੇ। ਮੈਗਨੀਸ਼ੀਅਮ ਸਲਫੇਟ ਦੀ ਆਪਾਂ ਇਹਦੇ ਨਾਲ ਸਪਰੇਅ ਨਹੀਂ ਕਰ ਸਕਦੇ। ਬੋਰਨ ਤੱਤ ਦੀ ਆਪਾਂ ਇਹਦੇ ਨਾਲ ਸਪਰੇਅ ਕਰ ਸਕਦੇ ਹਾਂ, ਜਿਹੜਾ ਆਪਣਾ 20% ਵਾਲਾ। ਤੇ ਜਿਹੜਾ ਆਪਣੇ 19 19 19 ਦੇ ਨਾਲ ਆਪਾਂ ਮਾਈਕਰੋ ਨਿਊਟ੍ਰੀਐਂਟ ਦੇ ਆਪਾਂ ਇਕੱਠੀ ਸਪਰੇਅ ਨਹੀਂ ਕਰ ਸਕਦੇ। ਤੇ 19 19 ਦੇ ਨਾਲ ਆਪਾਂ ਸਾਗਰਿਕਾ ਦੀ ਸਪਰੇਅ ਕਰ ਸਕਦੇ ਹਾਂ। ਇਹਦੇ ਨਾਲ ਪਲੱਸ ਆਪਾਂ ਨੈਨੋ ਯੂਰੀਆ ਵੀ ਥੋੜ੍ਹੀ ਮਾਤਰਾ ਵਿੱਚ ਮਿਲਾ ਕੇ ਆਪਾਂ ਸਪਰੇਅ ਕਰ ਸਕਦੇ ਹਾਂ। ਤੇ ਅੱਗੇ ਆਉਂਦਾ ਜੀ ਆਪਣਾ ਜ਼ਿੰਕ 33% ਪਲੱਸ MOP potash, ਯਾਨੀ ਕਿ ਮਿਊਰੇਟ ਆਫ ਪੋਟਾਸ਼, ਇਹਦੀ ਆਪਾਂ ਇਕੱਠੀ ਸਪਰੇਅ ਕਰ ਸਕਦੇ ਹਾਂ। Humic acid plus nano urea ਦੀ ਆਪਾਂ ਸਪਰੇਅ ਕਰ ਸਕਦੇ ਹਾਂ। ਤੇ ਫੈਰਸ ਸਲਫੇਟ ਪਲੱਸ ਬੋਰਨ ਤੱਤ ਦੀ ਆਪਾਂ ਸਪਰੇਅ ਨਹੀਂ ਕਰ ਸਕਦੇ, ਇਹ ਆਪਣਾ ਜਿਹੜਾ ਘੋਲ ਫਟ ਜਾਂਦਾ, ਰਿਐਕਸ਼ਨ ਹੁੰਦੀ ਏ। ਫੈਰਸ ਸਲਫੇਟ ਪਲੱਸ NPK 19 19 19 ਦੀ ਆਪਾਂ ਸਪਰੇਅ ਨਹੀਂ ਕਰ ਸਕਦੇ। ਇਸ ਤੋਂ ਅੱਗੇ ਕਿਸਾਨ ਵੀਰੋ, humic acid plus gibberellic acid ਦੀ ਆਪਾਂ ਇਕੱਠੀ ਆਪਾਂ ਸਪਰੇਅ ਕਰ ਸਕਦੇ ਹਾਂ। ਇਹ ਜਿੰਨੇ ਵੀ ਆਪਾਂ ਕੋਈ ਵੀ ਤੱਤ ਆਪਾਂ ਦੀ ਇਕੱਠੀ ਸਪਰੇਅ ਕਰ ਰਹੇ ਹਾਂ, ਕੋਸ਼ਿਸ਼ ਕਰੋ ਕਿ ਜਿਨ੍ਹਾਂ ਦੀ ਆਪਾਂ ਸਪਰੇਅ ਕਰ ਸਕਦੇ ਹਾਂ, ਘੋਲ ਅਲੱਗ-ਅਲੱਗ ਬਣਾਵੋ। ਤੇ DAP plus humic acid ਦੀ ਆਪਾਂ ਸਪਰੇਅ ਕਰ ਸਕਦੇ ਹਾਂ। ਸਲਫਰ 90% ਪਲੱਸ ਜ਼ਿੰਕ 33% ਦੀ ਆਪਾਂ ਇਕੱਠੀ ਸਪਰੇਅ ਕਰ ਸਕਦੇ ਹਾਂ, ਯਾਨੀ ਘੋਲ ਅਲੱਗ-ਅਲੱਗ ਬਣਾਉਣੇ ਆਪਾਂ। ਸਾਗਰਿਕਾ ਪਲੱਸ ਬੋਰਨ ਤੱਤ, ਇਹ ਵੀ ਆਪਾਂ ਇਕੱਠੀ ਸਪਰੇਅ ਕਰ ਸਕਦੇ ਹਾਂ, ਮਿਕਸ ਕਰਕੇ ਸਪਰੇਅ ਕਰ ਸਕਦੇ, ਘੋਲ ਅਲੱਗ-ਅਲੱਗ ਟੈਂਕ ਦੇ ਵਿੱਚ ਆਪਾਂ ਮਿਕਸ ਕਰਕੇ ਸਪਰੇਅ ਕਰ ਸਕਦੇ ਹਾਂ। ਸਾਗਰਿਕਾ ਪਲੱਸ ਯੂਰੀਆ fertilizer, ਜਿਹੜੇ ਆਪਣੀ 46% ਵਾਲੀ ਆਉਂਦੀ ਖਾਦ, ਇਹਦੀ ਆਪਾਂ ਸਪਰੇਅ ਕਰ ਸਕਦੇ ਹਾਂ। ਯੂਰੀਆ ਪਲੱਸ ਹਿਊਮਿਕ ਐਸਿਡ, ਇਹਦੀ ਵੀ ਆਪਾਂ ਸਪਰੇਅ ਕਰ ਸਕਦੇ ਹਾਂ ਇਕੱਠਾ ਮਿਕਸ ਕਰਕੇ, ਘੋਲ ਅਲੱਗ-ਅਲੱਗ ਬਣਾ ਕੇ। ਨੈਨੋ ਯੂਰੀਆ ਪਲੱਸ ਜਿਹੜੀ ਆਪਣੀ ਜ਼ਿੰਕ ਸਲਫੇਟ 33% ਵਾਲੀ, ਆਪਾਂ ਇਹਦੀ ਸਪਰੇਅ ਨਹੀਂ ਕਰ ਸਕਦੇ। ਹਿਊਮਿਕ ਐਸਿਡ ਪਲੱਸ ਸਾਗਰਿਕਾ ਪਲੱਸ ਜਿਹੜਾ ਆਪਣਾ ਸਾਫ ਆਉਂਦਾ ਹੈ ਉੱਲੀਨਾਸ਼ਕ, ਇਹਦੀ ਆਪਾਂ ਘੋਲ ਬਣਾ ਕੇ ਸਪਰੇਅ ਨਹੀਂ ਕਰ ਸਕਦੇ, ਜਿਹੜਾ ਘੋਲ ਆਪਣਾ ਫਟ ਜਾਂਦਾ। ਸਾਗਰਿਕਾ ਪਲੱਸ ਸਲਫਰ 80% ਪਲੱਸ ਇਹਦੇ ਨਾਲ ਹਿਊਮਿਕ ਐਸਿਡ ਜੇਕਰ ਆਪਾਂ ਸਪਰੇਅ ਕਰਦੇ ਹਾਂ, ਇਹਦਾ ਵੀ ਘੋਲ ਆਪਣਾ ਫਟ ਜਾਂਦਾ, ਇਹਦੀ ਵੀ ਆਪਾਂ ਇਕੱਠੀ ਸਪਰੇਅ ਨਹੀਂ ਕਰ ਸਕਦੇ। ਜਿਵੇਂ NPK 12 61 plus manganese sulphate ਦੀ ਆਪਾਂ ਇਕੱਠੀ ਸਪਰੇਅ ਨਹੀਂ ਕਰ ਸਕਦੇ, ਕਿਉਂਕਿ ਜਿਹੜਾ ਮੈਗਨੀਜ਼ ਸਲਫੇਟ ਤੇ ਜਿਹੜਾ ਆਪਣਾ ਇਹਦੇ ਵਿੱਚ ਹੁੰਦਾ ਫਾਸਫੇਟ ਜਾਂ 61% ਆਪਣਾ ਫਾਸਫੋਰ ਤੱਤ ਹੁੰਦਾ, ਇਹ ਆਪਣਾ phosphate plus manganese sulphate, phosphate ਤੇ ਸਲਫੇਟ ਦੀ ਆਪਾਂ ਇਕੱਠੀ ਸਪਰੇਅ ਨਹੀਂ ਕਰ ਸਕਦੇ। ਜਿਵੇਂ ਆਪਾਂ ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਵੀ ਅਪਲੋਡ ਕੀਤੀ ਸੀ, ਜਿਹਦੇ ਵਿੱਚ ਆਪਣੀ NPK 2 30 30 ਦੇ ਨਾਲ ਆਪਣੇ ਮੈਗਨੀਜ਼ ਸਲਫੇਟ ਦੀ ਕਿਸਾਨ ਵੀਰ ਸਪਰੇਅ ਕਰ ਰਿਹਾ ਸੀ, ਜਿਹੜਾ ਘੋਲ ਫਟ ਗਿਆ ਸੀ ਉਹਨਾਂ ਦਾ। ਇਸ ਕਰਕੇ ਆਪਾਂ ਫਾਸਫੇਟ ਦੇ ਨਾਲ ਆਪਾਂ ਸਲਫਰ ਤੱਤ, ਜਿਵੇਂ ਸਲਫੇਟ ਤੱਤ ਦੀ ਆਪਾਂ ਸਪਰੇਅ ਨਹੀਂ ਕਰ ਸਕਦੇ। ਸਲਫਰ 90% ਪਲੱਸ ਯੂਰੀਆ ਦੀ ਆਪਾਂ ਸਪਰੇਅ ਕਰ ਸਕਦੇ ਹਾਂ। ਸਪਰੇਅ ਜਲਦੀ ਕਰਨੀ ਪਵੇਗੀ, ਘੋਲ ਬਣਾ ਕੇ ਟੈਂਕ ਦੇ ਵਿੱਚ ਘੋਲ ਅਲੱਗ-ਅਲੱਗ ਬਣਾ ਕੇ ਜਲਦੀ ਟੈਂਕ ਆਪਾਂ ਖਾਲੀ ਕਰਨਾ ਪਵੇਗਾ।
Urea plus humic acid plus micro nutrients ਦੀ ਸਪਰੇਅ ਆਪਾਂ ਇਕੱਠੀ ਨਹੀਂ ਕਰ ਸਕਦੇ। Micro nutrient plus humic acid ਦੀ ਆਪਾਂ ਇਕੱਠੀ ਸਪਰੇਅ ਨਹੀਂ ਕਰ ਸਕਦੇ। ਅੱਗੇ ਹੁੰਦਾ ਜੀ ਯੂਰੀਆ ਪਲੱਸ ਹਿਊਮਿਕ ਐਸਿਡ ਦੀ ਆਪਾਂ ਇਕੱਠੀ ਸਪਰੇਅ ਕਰ ਸਕਦੇ ਹਾਂ ਤੇ ਯੂਰੀਆ ਪਲੱਸ ਮਾਈਕਰੋ ਨਿਊਟ੍ਰੀਐਂਟਸ ਦੀ ਆਪਾਂ ਇਕੱਠੀ ਸਪਰੇਅ ਕਰ ਸਕਦੇ ਹਾਂ। ਬਾਕੀ ਘੋਲ ਅਲੱਗ-ਅਲੱਗ ਬਣਾ ਕੇ ਆਪਾਂ ਵੀ ਕੋਈ ਰਿਐਕਸ਼ਨ ਨਹੀਂ ਹੁੰਦੀ, ਪਰ ਫਿਰ ਵੀ ਘੋਲ ਅਲੱਗ-ਅਲੱਗ ਬਣਾ ਕੇ ਸਪਰੇਅ ਕਰੋ ਤਾਂ ਵਧੀਆ ਆਪਾਂ ਨੂੰ ਰਿਜ਼ਲਟ ਮਿਲਦਾ। ਜਿਹੜੇ ਵੀ ਆਪਣੇ ਰਿਐਕਸ਼ਨ ਆਉਂਦੀ ਏ, ਜਿੱਦਾਂ ਘੋਲ ਆਪਣਾ ਫਟ ਜਾਂਦਾ, ਉਹਦਾ ਆਪਣੀ ਫਸਲ ਤੇ ਕੀਤੀ ਸਪਰੇਅ ਦਾ ਕੋਈ ਵੀ ਆਪਾਂ ਨੂੰ ਬਹੁਤਾ ਫਾਇਦਾ ਨਹੀਂ ਮਿਲਦਾ, ਜਿਹਦੇ ਨਾਲ ਆਪਣਾ ਸਮਾਂ ਵੀ ਵਿਅਰਥ ਜਾਂਦਾ, ਆਪਣੇ ਲੱਗੇ ਪੈਸੇ ਵੀ ਆਪਣੇ ਫਜ਼ੂਲ ਜਾਂਦੇ ਨੇ। ਇਸ ਕਰਕੇ ਜਿਹੜੀ ਵੀ ਆਪਾਂ ਕੋਈ ਵੀ ਤੱਤ ਮਿਕਸ ਕਰ ਰਹੇ ਹਾਂ, ਉਸ ਨੂੰ ਪਹਿਲਾਂ ਜਾਰ ਟੈਸਟ ਦੇ ਦੌਰਾਨ ਆਪਾਂ ਨੂੰ ਵੇਖ ਲੈਣਾ ਚਾਹੀਦਾ ਵੀ ਇਹ ਆਪਾਂ ਇਕੱਠੀ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ। ਜੇਕਰ ਆਪਾਂ ਉਹਨਾਂ ਦਾ ਜਾਰ ਟੈਸਟ ਸਹੀ ਆਉਂਦਾ, ਘੋਲ ਨਹੀਂ ਫਟਦਾ, ਤਾਂ ਆਪਾਂ ਜਿਹੜਾ ਘੋਲ ਉਹਦਾ ਬਣਾ ਕੇ ਸਪਰੇਅ ਆਪਾਂ ਕਰ ਸਕਦੇ ਹਾਂ। ਇਸ ਤੋਂ ਅਗਲਾ ਆਉਂਦਾ ਜੀ NPK 0 52 34 plus micro nutrients. ਇਹਦੀ ਆਪਾਂ ਇਕੱਠੀ ਸਪਰੇਅ ਨਹੀਂ ਕਰ ਸਕਦੇ, ਕਿਉਂਕਿ ਜਿਹੜਾ ਆਪਣਾ ਮਾਈਕਰੋ ਨਿਊਟ੍ਰੀਐਂਟਸ ਦੇ ਵਿੱਚ ਆਪਣਾ ਮੈਗਨੀਜ਼ ਵੀ ਹੁੰਦਾ, ਜ਼ਿੰਕ ਵੀ ਹੁੰਦਾ ਥੋੜ੍ਹੀ ਥੋੜ੍ਹੀ ਮਾਤਰਾ ਦੇ ਵਿੱਚ। ਇੱਧਰ ਆਪਣਾ ਜਿਹੜਾ 0 52 34 ਦੇ ਵਿੱਚ ਫਾਸਫੋਰ ਤੱਤ ਦੀ ਆਪਾਂ ਫਿਰ ਇਕੱਠੀ ਜਿਹੜੀ ਇਹਨਾਂ ਦੀ ਰਿਐਕਸ਼ਨ ਹੁੰਦੀ ਹੈ, ਜਿਵੇਂ ਜ਼ਿੰਕ ਦੀ ਆਪਣੀ ਆ ਗਈ, ਮੈਗਨੀਜ਼ ਦੀ ਆ ਗਈ, ਉੱਧਰ ਦੂਜੇ ਪਾਸੇ ਆਪਣਾ ਫਾਸਫੋਰ ਤੱਤ ਆ ਗਿਆ, ਇਹਨਾਂ ਦੀ ਆਪਾਂ ਸਪਰੇਅ ਨਹੀਂ ਕਰ ਸਕਦੇ। ਇਹ ਕਿਸਾਨ ਵੀਰੋ ਆਪਣੇ ਕਿਹੜੇ ਕਿਹੜੇ ਤੱਤ ਦੇ ਨਾਲ ਮਿਕਸ ਕਰਕੇ ਆਪਾਂ ਸਪਰੇਅ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਇੱਕ ਵੀਡੀਓ ਹੋਰ ਅਪਲੋਡ ਕਰਾਂਗੇ ਵੀ ਆਪਾਂ ਕਿਹੜੀ ਖਾਦ ਦੇ ਨਾਲ ਕਿਹੜੀ ਖਾਦ ਆਪਾਂ ਮਿਕਸ ਕਰਕੇ ਇਕੱਠੀ ਪਾ ਸਕਦੇ ਹਾਂ ਜਾਂ ਨਹੀਂ ਪਾ ਸਕਦੇ। ਤੇ ਇਹ ਆਪਣੇ ਜਿੰਨੇ ਵੀ ਤੱਤ ਹੈਗੇ ਨੇ, ਜੇਕਰ ਇਹਨਾਂ ਦੇ ਨਾਲ ਆਪਾਂ ਮਿਕਸ ਕਰਕੇ ਸਪਰੇਅ ਕਰਦੇ ਹਾਂ, ਜਿਹੜੇ ਆਪਣੇ ਘੋਲ ਫਟਦੇ ਨਹੀਂ ਤਾਂ ਆਪਾਂ ਨੂੰ ਰਿਜ਼ਲਟ ਮਿਲਦਾ। ਜੇਕਰ ਘੋਲ ਫਟ ਜਾਂਦਾ, ਜਿਨ੍ਹਾਂ ਦੀ ਰਿਐਕਸ਼ਨ ਹੁੰਦੀ ਹੈ, ਤਾਂ ਉਹਨਾਂ ਦਾ ਆਪਾਂ ਨੂੰ ਫਸਲ 'ਤੇ ਕੀਤੀ ਦਾ ਕੋਈ ਵੀ ਆਪਾਂ ਨੂੰ ਫਾਇਦਾ ਨਹੀਂ ਮਿਲਦਾ, ਆਪਣਾ ਸਮਾਂ ਵਿਅਰਥ ਜਾਂਦਾ ਤੇ ਜਿਹੜੇ ਆਪਣੇ ਲੱਗੇ ਪੈਸੇ ਵੀ ਆਪਣੇ ਜਿਹੜਾ ਨਜਾਇਜ਼ ਖਰਚਾ ਹੁੰਦਾ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਦੇਖ ਰਹੇ ਨੇ, ਆਪਣੇ ਪੇਜ ਨੂੰ ਫੋਲੋ ਕਰ ਸਕਦੇ ਹੋ। ਧੰਨਵਾਦ ਜੀ।